ਹਾਂਜੀ ਸਾਧ ਸੰਗਤ ਜੀ, ਇਹ ਦੋ ਬੱਚੇ ਗਾ ਰਹੇ ਨੇ, ਅਸੀਂ ਪੁੱਤਰ ਹੈ ਗੁਰੂ ਰਵਿਦਾਸ ਦੇ। ਹੁਣ ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਹੀ ਪੁੱਤਰ ਰਵਿਦਾਸ ਦੇ ਬਣ ਗਏ ਨੇ, ਤੇ ਜਦੋਂ ਵੱਡੇ ਹੋਣਗੇ ਤੇ ਕੀ ਕਰਨਗੇ? ਪਰ ਗੁਰੂ ਰਵਿਦਾਸ ਮਹਾਰਾਜ ਦਾ ਪੁੱਤਰ ਬਣਨਾ ਬਹੁਤ ਔਖਾ ਆ। ਪਰ ਜੇ ਛੋਟੀਆਂ ਜਿੰਦਾਂ ਨੇ, ਨਿੱਕੀਆਂ ਨਿੱਕੀਆਂ ਜਿੰਦਾਂ ਨੇ, ਇੱਕ 9 ਸਾਲ ਦਾ ਤੇ ਇੱਕ 7 ਸਾਲ ਦਾ, ਉਹਨਾਂ ਨੇ ਪੁੱਤਰ ਬਣ ਕੇ ਦਿਖਾਇਆ। ਆਉਣ ਵਾਲੇ ਸਮੇਂ 'ਚ ਇਹ ਵੀ ਪੁੱਤਰ ਬਣ ਕੇ ਦਿਖਾਉਣਗੇ। ਹੁਣ ਦੇਖਦੇ ਹਾਂ ਕਿੰਨੇ ਲੋਕ ਇਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਨੇ। ਧੰਨਵਾਦ ਜੀ ਤੁਹਾਡਾ।
ਅਸੀਂ ਪੁੱਤਰ ਹਾਂ ਗੁਰੂ ਰਵਿਦਾਸ ਦੇ, ਸਦਾ ਤੁਰਦੇ ਹਾਂ ਸਿਰ ਉੱਤੇ ਧਰਤੇ। ਅਸੀਂ ਪੁੱਤਰ ਹਾਂ ਗੁਰੂ ਰਵਿਦਾਸ ਦੇ, ਸਦਾ ਤੁਰਦੇ ਹਾਂ ਸਿਰ ਉੱਤੇ ਧਰਤੇ।
ਮੱਥੇ ਰੰਗਣਾ ਦੇ ਪਾਪੀ ਦੇ ਨਾਲ ਸੌਦੇ ਹੋਏ ਨੇ, ਮੇਰੀ ਕੌਮ ਵਿੱਚ ਪੈਦਾ ਐਸੇ ਯੋਧੇ ਹੋਏ ਨੇ।
ਮੱਥੇ ਰੰਗਣਾ ਦੇ ਪਾਪੀ ਦੇ ਨਾਲ ਸੌਦੇ ਹੋਏ ਨੇ, ਮੇਰੀ ਕੌਮ ਵਿੱਚ ਪੈਦਾ ਐਸੇ ਯੋਧੇ ਹੋਏ ਨੇ।
ਅਸੀਂ ਵਾਰਸ ਹਾਂ ਸੁੱਖੇ ਮਹਿਤਾਬ ਦੇ, ਅਸੀਂ ਵਾਰਸ ਹਾਂ ਸੁੱਖੇ ਮਹਿਤਾਬ ਦੇ, ਹੁੰਦਾ ਕਿਸੇ ਤੇ ਜ਼ੁਲਮ ਨਹੀਂ ਜਰਦੇ।
ਅਸੀਂ ਪੁੱਤਰ ਹਾਂ ਗੁਰੂ ਰਵਿਦਾਸ ਦੇ, ਸਦਾ ਤੁਰਦੇ ਹਾਂ ਸਿਰ ਉੱਤੇ ਧਰਤੇ।